ਵੋਟ ਆਪਣੀ ਇੱਧਰ ਵੀ ਪੱਕੀ ਹੈ ਕਾਲੇ।
ਫਿਰ ਇੱਧਰ ਚੱਲ ਆਪਾਂ।
ਹਾਂ। ਓ ਸੁੱਖੀ, ਹੈਗਾ ਤਾਂ ਘਰੇ ਈ ਆ, ਮੈਨੂੰ ਐ ਸੀ ਕਿਤੇ ਜਾ ਜੂ ਨਾ ਰਿਹਾ ਹੋਵੇ।
ਆ ਜਾ ਤਾਇਆ।
ਆਏ ਸੁੱਖੀ ਆਏ।
ਹੋਰ?
ਵੋਟਾਂ ਵਾਸਤੇ ਆਏ ਸੀਗੇ ਤੇਰੇ ਕੋਲੇ।
ਤਾਇਆ, ਤੈਨੂੰ ਕਹਿਣ ਦੀ ਲੋੜ ਹੈ ਵੋਟਾਂ? ਆ ਦੋ ਵੋਟਾਂ ਨੇ ਤੇਰੇ ਕੰਨੀ ਨੇ।
ਵਾਹ ਓਏ ਸ਼ੇਰਾ।
ਹੋਰ?
ਐਂ ਕਰ ਕਾਲੇ।
ਮੇਰੀ ਗੱਲ ਸੁਣ।
ਹਾਂ।
ਭੋਲੇ ਨੇ ਬੀਹੀ ਪੱਕੀ ਕਰਾਈ, ਮੇਰੇ ਨੇਗਰਾਂ ਦਾ ਕਾਰਡ ਬਣਾਇਆ।
ਕੋਈ ਨਾ ਭਾਈ, ਅਸੀਂ ਵੀ ਕਰਾਵਾਂਗੇ ਕੰਮ।
ਕਣਕ ਵਾਲਾ ਕਾਰਡ ਉਹਨੇ ਕਰਾਇਆ।
ਉਹ ਤਾਇਆ, ਇਹ ਤਾਂ ਊਈਂ ਬੋਲੀ ਜਾਂਦੀ ਹੈ। ਵੋਟਾਂ ਤੇਰੇ ਕੰਨੀ ਨੇ ਪੱਕੀ।
ਕਾਲੇ, ਬੋਤਲ ਅੰਗਰੇਜ਼ੀ ਦੀ ਦੇ।
ਲੈ ਦੇਖ ਲਾ, ਕਰਦੇ ਕੀ ਲੱਛਣ ਫਿਰਦੇ ਨੇਗੇ ਚੌਰੇ ਮਲੰਗ। ਆ ਵੜਦੇ ਨੇ ਇੱਥੇ ਮੂੰਹ ਚੱਕ ਕੇ, ਇਹਨਾਂ ਨੂੰ ਦੇਣ ਪਿਆਉਣ। ਇਹ ਤਾਂ ਪਹਿਲੀ ਨਹੀਂ ਤੁਹਾਡੇ ਭਣੋਈਏ ਲੋਟ ਆਉਂਦੇ। ਵਗ ਜਾਓ ਇੱਥੋਂ ਜੇ ਚੁੱਕ ਕੇ ਜਾਣਾਗਾ, ਮੈਥੋਂ ਹੋਰ ਨਾ ਕੁਛ ਲੈ ਲਿਓ।
ਉਹ ਕੋਈ ਨਾ ਤਾਇਆ, ਤਾਂ ਬੋਲੀ, ਵੋਟਾਂ ਤੇਰੇ ਕੰਨੀ ਨੇ।
ਬੇਸ਼ਰਮ, ਸਿਆਣੇ ਬਿਆਣੇ ਧੌਲ ਦਾੜੀਏ, ਚੱਕ ਚੱਕ ਮੂੰਹ ਆ ਜਾਂਦੇ ਨੇਗੇ ਇੱਥੇ। ਤੇ ਤੈਨੂੰ ਨੀ ਸ਼ਰਮ ਆਉਂਦੀ ਚੌਰਿਆ ਤੈਨੂੰ?
ਜਾ, ਵੋਟ ਤਾਂ ਭੋਲੇ ਨੂੰ ਪਾਵਾਂਗੇ, ਬੋਤਲ ਤਾਂ ਲੈ ਲੈਣ ਦੇ ਮੈਨੂੰ। ਆਓ ਜੀ ਸਰਪੰਚ ਸਾਹਿਬ।
ਉਹ ਹਜੇ ਤਾਂ ਭਾਈ ਕਾਹਦੇ ਸਰਪੰਚ ਆਂਗੇ?
ਕੋਈ ਨਹੀਂ, ਬਣਾਵਾਂਗੇ ਸਰਪੰਚ।
ਭਾਈ ਸੁੱਖੀ, ਉਹਦੇ ਤੇਰੀ ਤੀਵੀਂ ਬਹੁਤ ਪੁੱਠਾ ਬੋਲੀ ਆ ਸਾਨੂੰ।
ਉਹ ਤਾਇਆ, ਉਹਦਾ ਗੁੱਸਾ ਨਾ ਕਰ, ਉਹ ਤਾਂ ਸੁਭਾਅ ਇਹੋ ਜਿਹਾ।
ਬੇਇੱਜ਼ਤੀ ਕਰੀ ਆ ਯਾਰ।
ਉਹਦਾ ਸੁਭਾਅ ਇਹੋ ਜਿਹਾ ਜੀ।
ਕਾਹਦਾ ਸੁਭਾਅ ਯਾਰ?
ਤਾਇਆ, ਗੱਲ ਦੇਖ, ਵੋਟ ਤਾਂ ਪਾਵਾਂਗੇ ਤੈਨੂੰ।
ਅੱਛਾ।
ਪਰ ਮੇਰੀ ਮੰਗ ਇੱਕ ਹੀ ਹੈ।
ਦੱਸ।
ਮੈਂ ਕੋਈ ਗਲੀ ਨਾਲੀ ਨਹੀਂ ਪੱਕੀ ਕਰਾਉਣੀ।
ਹਾਂ।
ਕੋਈ ਟੱਟੀਆਂ ਟੁੱਟੀਆਂ ਨਹੀਂ ਬਣਵਾਉਣੀਆਂ।
ਹਾਂ।
ਚਾਹੇ ਭੈਣ ਚਦਾਵੇ, ਚਾਹੇ ਗਲੀ 'ਚ ਸਾਲਾ ਚੱਕੜੇ ਖੜਾ ਰਹੇ।
ਹਾਂ, ਬੋਲ।
ਮੇਰੇ ਅੱਡੇ ਇੱਕ ਮੰਗ ਹੈ।
ਹਾਂ।
ਠੀਕ ਹੈ?
ਹਾਂ।
ਮੇਰਾ ਕਰਾ ਦੇ ਠੇਕੇ ਦਾ ਪਾਸ ਦਾਰੂ ਦਾ।
ਅੱਛਾ।
ਮੈਂ ਠੇਕੇ ਤੇ ਜਾਵਾਂ, ਬੋਤਲ ਲਿਆਵਾਂ, ਮੇਰੀ ਇੱਕ ਪੰਜੀ ਨਾ ਲੱਗੇ।
ਤੇਰੀ 5 ਸਾਲ ਪੰਜੀ ਨਹੀਂ ਲੱਗਦੀ ਹੈਗੀ।
ਹਾਂ।
ਵੋਟ ਨਾ ਹੋਰਾਂ ਪਰਾਂ ਵਗ ਜੇ।
ਵੋਟ ਮਾ ਚਾਹੇ ਤੀਵੀਂ ਦੀ ਲੱਤ ਤੋੜ ਕੇ ਪਾਉਣੀ ਪੈ ਜੇ।
ਬਸ।
ਵੋਟ ਤੈਨੂੰ ਪਾਊਂ।
ਬਸ ਫਿਰ।
ਠੀਕ ਹੈ? ਹਾਂ, ਹਾਂ, ਜਮਾ।
ਚੱਲ ਕਾਲੇ ਫਿਰ।
ਓ ਸੇਬੀ।
ਹਾਂ।
ਇਹ ਤਾਂ ਤੈਂ ਪੁੱਠਾ ਪੰਗਾ ਲੈ ਲਿਆ।
ਕੀ ਗੱਲ ਹੋ ਗਈ?
ਇਹ ਤਾਂ ਪੈਗ ਪੀ ਕੇ ਚਾਰ ਨੂੰ ਹੋਰ ਭਕਾਈ ਮਾਰੂ, ਕਿਹਦਾ ਕਿਹਦਾ ਪਾਸ ਬਣਾਵੇਂਗਾ?
ਤੂੰ ਇਹਦੀ ਟੈਨਸ਼ਨ ਨਾ ਲੈ, ਜਦੋਂ ਪਾਸ ਬਣ ਗਿਆ ਤਾਂ ਮਹੀਨੇ ਕੁ ਚ ਗੱਡੀ ਚੜ੍ਹ ਜੂ।